ਮੰਮੀ ਨੂੰ ਟੂਰਮੈਂਚ ਨਾਈ ਸੀ ਕਿ ਵੀ ਕੋਈ ਕਾਲ ਕੀਤੀ ਪੈਟਰੋਲ ਰੂਟ ਤੇ ਦੀਪਨ ਦੀਪ ਸੈਣੀ ਨਾ ਜਿਹੜਾ ਜਗਾਦਰੀ ਦਾ ਰਹਿਣ ਵਾਲਾ ਆ ਉਹਨੇ ਕਾਲ ਕੀਤੀ ਕਿ ਮੇਰਾ ਕੋਲ 26 ਲੱਖ ਰੁਪਇਆ 27 ਲੱਖ ਰੁਪਇਆ ਜਿਹੜਾ ਮੇਰਾ ਹੈਗਾ ਇਹ ਮੇਰੀ ਖੋ ਹੋਈ ਹੈਗੀ ਆ ਜਿਹੜਾ ਮੌਕੇ ਤੇ ਸਾਡੇ ਚੌਂਕੀ ਇੰਚਾਰਜ ਬਸੰਤਪੁਰਾ ਐਸ ਐਚਓ ਸਾਦਰ ਰਾਜਪੁਰਾ ਜਿਹੜਾ ਕਿ ਮੌਕੇ ਤੇ ਗਏ ਹੈਗੇ ਆ ਉੱਥੇ ਦੇ ਜਿਹੜਾ ਹੈਗਾ ਪਰਚਾ ਦਰਜ ਕੀਤਾ ਹੈਗਾ ਪਰਚਾ ਦਰਜ ਕਰਨ ਤੋਂ ਬਾਅਦ ਜਿਹੜਾ ਹੈਗਾ ਕਿ ਮਤਲਬ ਸਾਨੂੰ ਜੋ ਮਤਲਬ ਇਨਫਰਮੇਸ਼ਨ ਮਿਲੀ ਉਸ ਉੱਤੇ ਅਸੀਂ ਵਰਕ ਕੀਤਾ ਹੈਗਾ ਉਹ ਵਰਕ ਕਰਨ ਤੋਂ ਬਾਅਦ ਜਿਹੜਾ ਸਾਨੂੰ ਇਹਦੇ ਵਿੱਚ ਚਾਰ ਬੰਦਿਆਂ ਦੇ ਜਿਹੜਾ ਮਤਲਬ ਸਾਨੂੰ ਨਾਮ ਜਿਹੜੇ ਡੈਂਟੀਫਾਈ ਹੋਏ ਆ ਉਹਦੇ ਵਿੱਚ ਇੱਕ ਬੂਟਾ ਉਹ ਬੂਟਾ ਠੋਰਾ ਹੈਗਾ ਦੂਜਾ ਹੈਗਾ ਸਤਵੀਰ ਸਿੰਘ ਤੀਜਾ ਹੈਗਾ ਪਰਮਿੰਦਰ ਸਿੰਘ ਚੌਥਾ ਹੈਗਾ ਗੁਰਵਿੰਦਰ ਸਿੰਘ ਇਹ ਚਾਰ ਜਿਹੜੇ ਹੈਗੇ ਆ ਸਿੱਗੇ ਇਹਨੇ ਕੀ ਕੀਤਾ ਹੋਇਆ ਪਹਿਲੇ ਜਿਹੜਾ ਬੁੱਟੇ ਨੇ ਜਾਲੀ ਆਈਡੀ ਬਣਾ ਕੇ ਵੀਜ਼ਾ ਹਫਤ ਦੇ ਨਾਂ ਤੇ ਆਈਡੀ ਨਹੀਂ ਹੋਈ ਸੀ ਜਿਹਨੇ ਇਹ ਨਹੀਂ ਦੱਸਿਆ ਹੋਇਆ ਸੀ ਸਾਡਾ ਜਿਹੜਾ ਦਫਤਰ ਹੈਗਾ ਉਹ ਗਵਿੰਦਗੜ੍ਹ ਦੇ ਵਿੱਚ ਹੈਗਾ ਤੇ ਅਸੀਂ ਜਿਹੜਾ ਆਸਟ੍ਰੇਲੀਆ ਭੇਜਦੇ ਹੈਗੇ ਆ ਦੀਪ ਉਸਹਾਣੀ ਵੀ ਜਿਹੜਾ ਜਿਹਦੀ ਨਾਲ ਇੱਕ ਗੱਲ ਹੋਈ 27 ਲੱਖ ਦੇ ਵਿੱਚ ਟੰਨ ਹੋਈ ਵੇਸਟਰੀਆ ਤੇਰੇ ਪਰ ਉਹ ਨੂੰ ਹੀ ਭੇਜ ਦਾਂਗੇ ਜਦੋਂ ਇਹ ਗੱਲ ਹੋ ਗਈ ਕਲੀਅਰ ਹੋ ਗਈ ਉਸ ਤੋਂ ਬਾਅਦ ਇਹ ਨਹੀਂ ਕਿਹਾ ਵੀ ਤੇ ਸਾਨੂੰ ਪੈਸੇ ਸ਼ੋਅ ਕਰੋ 45 ਲੱਖ ਰੁਪਿਆ ਉਹ ਵੀ ਉਹਨੂੰ ਇੱਥੇ ਬੁਲਾ ਲਿਆ ਦੀਪਕ ਸੈਣੀ ਨੂੰ ਇਤੇ ਜਸ਼ਨ ਹੋਟਲ ਦੇ ਕੋਲ ਉੱਥੇ ਬੁਲਾ ਕੇ ਇਹ ਨਹੀਂ ਕੀ ਕੀਤਾ ਵੀ ਬੀਜਾ ਤਾਂ ਕੋਈ ਲੱਗਾ ਨਹੀਂ ਸੀਗਾ ਇਹ ਨਹੀਂ ਪਹਿਲੇ ਇਹਨਾਂ ਦੀ ਮਨਸਾ ਸੀਗੀ ਵੀ ਪੈਸੇ ਕੋਨੇ ਹੈਗੇ ਆ ਜਦੋਂ ਉਹਨੇ ਪੈਸੇ ਦਿਖਾਏ ਹੈਗੇ ਆ ਇਹ ਨਹੀਂ ਇਹ ਜਿਹੜਾ ਆਪਣੇ ਡਿਸਟ੍ਰਿਕਟ ਦੇ ਪਿਸਟਲ ਸੀਗਾ ਡੰਮੀ ਪਿਸਟਲ ਸੀਗਾ ਇਹ ਤੇ ਇਹ ਦਿਖਾ ਕੇ ਇਹਦੀ ਮਤਲਬ ਉਹਦੇ ਕੋਲ 26 ਲੱਖ ਰੁਪਏ ਸੀਗਾ ਜਿਹੜਾ ਕਿ ਇਹ ਨਹੀਂ ਉਸ ਮੌਕੇ ਤੇ ਕੋਲਿਆ ਉਹਦੇ ਕੋਲ ਉਹ ਤੋਂ ਬਾਅਦ ਇਹ ਚਾਰੇ ਅਸੀਂ ਗ੍ਰਿਫਤਾਰ ਕਰ ਲਏ ਹੈਗੇ ਆ ਤੇ ਜਿਹੜੇ ਪੈਸੇ ਬਰਾਮਦ ਕਰ ਲਏ ਹੈਗੇ ਆ ਉਹਨਾਂ ਦੇ ਪਿਸਤਲ ਜਿਹੜਾ ਹੈ ਬਰਾਮਦ ਸਰ ਰਹਿਣ ਵਾਲੇ ਕਿੱਥੋਂ ਦੇ ਸੱਚ ਆ ਇਹ ਰਹਿਣ ਵਾਲੇ ਹੈਗਾ ਇੱਕ ਤਾਂ ਹੈਗਾ ਪੱਪੜ ਦਾ ਇੱਕ ਕੋਟਲੇ ਦਾ ਰਹਿਣ ਵਾਲਾ ਇੱਕ ਸਰਹੰਦਾ ਰਹਿਣਾ ਇੱਕ ਆਪਣੇ ਅੰਲਾਸੂਰ ਤੇ ਹੈਗਾ ਇਹਨਾਂ ਨੇ ਪਹਿਲਾਂ ਵੀ ਇਸ ਤਰ੍ਹਾਂ ਦੀ ਲੁੱਟਾਂ ਨੂੰ ਅਨਜਾਬ ਦਿੱਤਾ ਹੈ ਜੀ ਇਹਨਾਂ ਤੇ ਜਿਹੜਾ ਹੈਗਾ ਬੂਟਾ ਇਹ ਤੇ ਦੋ ਪਰਚੇ ਪਹਿਲੇ ਵੀ ਦਰਜ ਹੈਗੇ ਆ ਜਿਹੜਾ ਸੁਤਵੀਰ ਆ ਇਹਦੇ ਪਹਿਲੇ ਵੀ ਇਹ ਨਾਪੇ ਗੇਲ ਦੇ ਵਿੱਚੋਂ ਆਇਆ ਹੈਗਾ ਇਹ ਤੇ ਪਹਿਲੇ ਵੀ ਖੋ ਦਾ ਪਰਚਾ ਦਰਜ ਹੈਗਾ ਸਰ ਇਹਨਾਂ ਨੇ ਪੌਣੇ 12 ਵਜੇ ਰਾਤ ਨੂੰ ਬੁਲਾਇਆ ਸੀਗਾ ਇਹਨਾਂ ਦੀ ਕੋਈ ਮਨਛਾ ਪੂਰੀ ਇਹਨਾਂ ਦੀ ਮਨਛਾ ਹੀ ਸੀ ਕਿ ਇਹ ਵੀ ਕੋਹ ਕਾਦੀ ਹੈਗੀ ਜਿਹੜੇ ਇਹਦੇ ਪੈਸੇ ਹੈਗੇ ਆ ਤੋ 2 ਦਿਨਾਂ ਦਾ ਰਿਪੋਰਟ ਇਹਦਾ 2 ਦਿਨਾਂ ਦਾ ਰਿਪੋਰਟ ਕੱਲ ਪੇਸ਼ ਕਰਾਂਗੇ ਸਰ ਇਹਨਾਂ ਦੇ ਵਿੱਚ ਹੋਰ ਵੀ ਕਈ ਸੁਰੱਖ ਮਿਲ ਸਕਦੇ ਐ ਇਹਨਾਂ ਦੇ ਕੋਲ ਹਾਂ ਪੁੱਛ ਕੇ ਜਿਹਾ ਰਿਪੋਰਟ ਤੇ ਹੋਰ ਵੀ ਪਰਮਾੜ ਲੈ ਕੇ ਰਿਪੋਰਟ ਲੈ ਕੇ ਹੋਰ ਨੂੰ ਪੁੱਛੇ ਸੀ ਸਰ ਇਹਨਾਂ ਦੇ ਕੋਲ ਗੱਡੀ ਗੁੱਡੀ ਵੀ ਨਾ ਇਹਨਾਂ ਕੋਲ ਗੱਡੀ ਵੀ ਸਵਿਫਟ ਜਿਹੜੀ ਹੈਗੀ ਬਰਾਮਦ ਕੀਤੀ ਹੈਗੀ ਆ ਹਾਂਜੀ ਜੇਤੇ ਨਹੀਂ ਖੋਹ ਕੀਤੀ ਹੈਗੀ ਤੇ ਉਸ ਤੇ ਨੰਬਰ ਜਿਹੜਾ ਸੀਗਾ ਜਿਹੜਾ origignal ਸੀ ਨੰਬਰ ਜਿਹੜਾ ਉਹ ਜਾਲੀ ਲਾਇਆ ਹੋਇਆ ਸੀਗਾ ਜੀ ਸਰ ਵੀਜ਼ਾ ਹਾਬੀਨਾਂ ਦਾ ਰਾਜਪੁਰੇ ਚ ਵੀ ਸੀਗਾ ਹਾਂਜੀ ਵੀਜ਼ਾ ਹਾਬੀਨਾਂ ਦਾ ਰਾਜਪੁਰੇ ਵੀ ਸੀਗਾ ਕੋਈ ਦਫ਼ਤਰੀ ਨਾ ਨਹੀਂ ਦਫ਼ਤਰੀ ਇਹਨਾਂ ਦਾ ਜਿਹੜਾ ਹੈਗਾ ਸ਼ੋਅ ਕਰਦਾ ਹੈਗਾ ਉਹ ਆਪਣੇ ਅਮਨੂਰ ਰੋਡ ਤੇ ਗਵਿੰਦਗੜ ਦੇ ਵਿੱਚ ਹੈਗਾ ਸ਼ੋਅ ਕਰਦਾ ਸਰ ਕੀ ਕਹਿਣਾ ਚਾਹੋਗੇ ਜਿਹੜੀ ਹੈ ਜੀ ਲੁੱਟਾ ਕਰਦੇ ਆ ਜਾਂ ਫਿਰ ਕੈਸ਼ ਲੈ ਕੇ ਚਲੇ ਜਾਂਦੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਸਰ ਬਸ ਇਹੀ ਆ ਵੀ ਜਿਹੜੇ ਇਹ ਠੱਗ ਏਜੰਟ ਹੈ ਇਹਨਾਂ ਦੇ ਮਤਲਬ ਸਤਿਤ ਰਹਿਣ ਲੋਕ ਤੇ ਮੇਰਾ ਤਾਂ ਇਹੀ ਕਹਿਣਾ ਹੈ ਵੀ ਇਹ ਜੀ ਚਾਂਸੇ ਦੇ ਵਿੱਚ ਨਾ ਆ ਕੇ ਆਪਣੇ ਪੈਸੇ ਬਰਬਾਦ ਨਾ ਠੀਕ ਹੈ ਤੁਹਾਡਾ ਥੈਂਕ ਯੂ